ਕੀ ਘਟਨਾ ਹੈ ਕਿ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਵਿੱਚ ਸਾਰਾ ਪੰਜਾਬ ਹੋਵੇ ਉਹਨਾਂ ਦੇ ਅੰਡਰ, ਉਹਦੇ ਬਾਵਜੂਦ ਵੀ ਇੰਨੇ ਹੌਸਲੇ ਵਧੇ ਹੋਣ ਕਿ ਇੱਕ ਆਮ ਸ਼ਹਿਰੀ ਔਰ ਸਾਡੇ ਕਾਂਗਰਸ ਦੇ ਬੜੇ ਵਧੀਆ ਵਰਕਰ, ਜਿਨ੍ਹਾਂ ਨੇ ਇਲੈਕਸ਼ਨ ਵੀ ਲੜੀ ਹੈ ਕੌਂਸਲਰ ਦੀ, ਔਰ ਉਹਨਾਂ ਦੇ ਉੱਤੇ ਐਡਾ ਵੱਡਾ ਹਮਲਾ ਹੋ ਜਾਣਾ। ਮੈਂ ਉਹ ਦੇਖੀਆਂ ਗੋਲੀਆਂ ਲੱਗੀਆਂ ਨੇ, 6-7 ਗੋਲੀਆਂ ਗੱਡੀ ਨੂੰ ਲੱਗੀਆਂ ਨੇ, ਸਾਹਮਣੇ ਮਾਰੀਆਂ ਨੇ। ਪਰ ਦੇਖੋ ਕਿ ਇੰਨੀ ਮਤਲਬ ਬੇਖੌਫ ਹੋ ਕੇ ਲੋਕ ਘੁੰਮ ਰਹੇ ਨੇ ਹਥਿਆਰ ਲੈ ਕੇ, ਤੇ ਸਰਕਾਰ ਦਾ ਫੇਲੀਅਰ ਹੈ ਲਾਅ ਐਂਡ ਆਰਡਰ ਦਾ ਬਹੁਤ ਵੱਡਾ। ਥੋੜ੍ਹੇ ਦਿਨ ਪਹਿਲਾਂ ਤੁਸੀਂ ਦੇਖੋ ਕਿ ਸਾਡੇ ਜਿੱਦਣ ਅਸੀਂ ਰੈਲੀ ਕੀਤੀ ਹੈ, ਉਦਣ ਵੀ ਬਾਹਰ ਇਹੀ ਕੁਛ। ਅੱਜ ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਕੀ ਭਗਵੰਤ ਮਾਨ ਜੀ ਦੱਸ ਸਕਦੇ ਹੈ ਕਿ ਤੁਹਾਡਾ ਇੰਟੈਲੀਜੈਂਸ ਕਿੱਥੇ ਹੈ, ਤੁਹਾਡੀ ਸੀਆਈਡੀ ਕਿੱਥੇ ਹੈ, ਇਹ ਹਥਿਆਰ ਕਿੱਥੋਂ ਆਏ? ਤੇ ਜੇ ਇਲੀਗਲ ਹਥਿਆਰ ਹੋਣ ਤੇ ਫਿਰ ਇਹਦਾ ਮਤਲਬ ਤੁਸੀਂ ਹੋਰ ਵੱਡਾ ਫੇਲੀਅਰ ਹੈ। ਤੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਇਲੀਗਲ ਹਥਿਆਰ ਇੱਥੇ ਕਿੱਦਾਂ ਆ ਰਹੇ ਨੇ, ਕੌਣ ਕੌਣ ਚਲਾ ਰਹੇ ਨੇ ਤੇ ਕਿਹਨਾਂ ਦੇ ਕੋਲ ਨੇ? ਜਦ ਕਿ ਇਸ ਵੇਲੇ ਸਾਰਿਆਂ ਦੇ ਹਥਿਆਰ ਜਮ੍ਹਾਂ ਨੇ, ਕਿਸੇ ਕੋਲ ਵੀ ਹਥਿਆਰ ਨਹੀਂ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਇਹਨਾਂ ਨੇ ਐਪਲੀਕੇਸ਼ਨ ਦਿੱਤੀ, ਕੋਈ ਇਹਦੇ 'ਚ ਕੋਈ ਵੀ ਦੇ ਸਕਦਾ ਹੈ, ਕਿਉਂਕਿ ਇਹ ਸੋਸ਼ਲ ਵਰਕ ਤਕਰੀਬਨ ਕਰਦੇ ਨੇ, ਇਹ ਪਬਲਿਕ ਦੇ ਮੁੱਦੇ ਉਠਾਉਂਦੇ ਨੇ। ਇਹਨਾਂ ਦਾ ਕੋਈ ਪਰਸਨਲ ਕਿਸੇ ਨਾਲ ਕੋਈ ਮੁੱਦਾ ਨਹੀਂ ਗਾ। ਜੇ ਕਿਸੇ ਸਾਬਕਾ ਮੰਤਰੀ ਨਾਲ ਵੀ ਰੌਲਾ ਤੇ ਪਬਲਿਕ ਦਾ ਹੈ, ਪਬਲਿਕ ਇੰਟਰਸਟ ਹੈ। ਜੇ ਆ ਵੀ ਇਹਨਾਂ ਨੇ ਗੱਲ ਕੀਤੀ ਹੈ ਵੀ ਜੇ ਕਿਸੇ ਇੱਕ ਐਮਐਲਏ ਨੇ ਨਾਂ ਲਏ ਨੇ ਦੋ ਅਫਸਰਾਂ ਦੇ, ਤੇ ਪੁਲਿਸ ਉਹਨਾਂ ਤੇ ਕਾਰਵਾਈ ਕਰੇ। ਇਹ ਤਾਂ ਅਸੀਂ ਵੀ ਮੰਗ ਕਰਦੇ ਕਿ ਪੁਲਿਸ ਉਹਨਾਂ ਤੇ ਕਾਰਵਾਈ ਕਰੇ। ਪੁਲਿਸ ਨੇ ਕਾਰਵਾਈ ਤੇ ਕੀ ਕਰਨੀ, ਅਗਲੇ ਦਿਨ ਸਿਕਿਉਰਿਟੀ ਵਿਡਰਾਅ ਕਰ ਲਈ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਜਿੱਥੇ ਇਹੋ ਜਿਹੇ ਲੋਕਾਂ ਤੋਂ ਥ੍ਰੈਟ ਹੈ, ਉੱਥੇ ਮੈਂ ਮੰਨਦਾ ਕਿ ਪ੍ਰਸ਼ਾਸਨ ਵੀ ਆਪਣੀਆਂ ਮਨਮਰਜ਼ੀਆਂ ਕਰਦਾ ਹੈ ਔਰ ਇਹ ਵੀ ਨਹੀਂ ਦੇਖਦਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਹੋਵੇ, ਉਹ ਵੀ ਵਿਡਰਾਅ ਕਰਨੀ ਹੈ। ਇਹ ਤੋਂ ਮੰਦਭਾਗੀ ਕੀ ਗੱਲ ਹੋ ਸਕਦੀ ਹੈ? ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਦੋਂ ਦੀ ਇਹ ਸਰਕਾਰ ਆਈ ਹੈ, ਜਿੱਥੇ ਵੱਡੇ ਵੱਡੇ ਨਾਮੀ ਕਲਾਕਾਰ ਸਿੱਧੂ ਮੂਸੇਵਾਲੇ ਦਾ ਕੱਲ੍ਹ 2 ਸਾਲ ਹੋ ਜਾਣੇ ਆ, ਜਿੱਥੇ ਉਹਤੇ ਐਡਾ ਵੱਡਾ ਕਤਲ ਹੋਇਆ। ਔਰ ਦੇਖੋ ਜਿਹੜੇ ਜਿਨ੍ਹਾਂ ਦੇ ਨਾਂ ਨੇ ਵਿੱਚ ਫਿਕਸ ਨੇ, ਉਹ ਇੰਟਰਵਿਊ ਕਰ ਰਹੇ ਨੇ। ਅਜੇ ਤੱਕ ਇਹ ਨਹੀਂ ਪਤਾ ਲੱਗਾ ਕਿਹੜੀ ਜੇਲ੍ਹ 'ਚੋਂ ਇੰਟਰਵਿਊ ਹੋਈ, ਕਿਹਨੇ ਕਰਾਈ ਹੈ।
ਨੰਗਲ ਅੰਬੀਆਂ ਦਾ ਕਤਲ, 1.5-2 ਸਾਲ ਬਾਅਦ ਉਹ ਇਨਵੈਸਟੀਗੇਸ਼ਨ ਉਹਦੀ ਕੰਪਲੀਟ ਹੋਈ ਵੀ ਕੌਣ ਸੀ ਉਹਦੇ 'ਚ। ਅੱਜ ਹਰ ਅੰਮ੍ਰਿਤਸਰ ਦੇ ਵਿੱਚ, ਮੈਂ ਜੇ ਪੰਜਾਬ ਦੀ ਗੱਲ ਕਰਾਂ, ਪੰਜਾਬ 'ਚ ਹੀ ਇਹ ਹਾਲਾਤ ਨੇ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਬੰਦਾ ਸ਼ਾਮ ਨੂੰ ਜਾਂ ਜਿੱਥੇ ਟ੍ਰੈਫਿਕ ਘੱਟ ਹੋਵੇ, ਕੋਈ ਔਰਤ ਵਿਚਾਰੀ ਇਕੱਲੀ ਜਾਣ ਤੋਂ ਵੈਸੇ ਘਬਰਾਉਂਦੀ ਹੈ। ਸ਼ਰੇਆਮ ਚੇਨੀਆਂ ਲਾਹੀਆਂ ਜਾਂਦੀਆਂ, ਸ਼ਰੇਆਮ ਕੰਨਾਂ ਦੀਆਂ ਬਾਲੀਆਂ ਖੋਹੀਆਂ ਜਾਂਦੀਆਂ, ਸ਼ਰੇਆਮ ਪਿਸਟਲ ਦੇ ਨਾਲ ਹਮਲੇ ਕੀਤੇ ਜਾਂਦੇ ਆ, ਪਰ ਕੋਈ ਪੁੱਛਦਾ ਹੀ ਨਹੀਂਗਾ। ਕੋਈ ਬੰਦਾ ਵੀ ਸ਼ਾਮ ਨੂੰ ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਨੇ, ਤੇ ਦਾਤਰ ਮਾਰ ਦਿੱਤੇ ਜਾਂਦੇ ਆ, ਕੁਛ ਨਹੀਂ ਵੇਖਿਆ ਜਾਂਦਾ। ਸਰਕਾਰ ਦਾ ਟੋਟਲ ਫੇਲੀਅਰ ਹੈ ਇਸ ਕੰਮ ਤੇ। ਇਹੋ ਜਿਹੇ ਬੰਦਿਆਂ ਦੇ ਉੱਤੇ ਹਮਲੇ ਹੋਣੇ, ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ ਹੋਣ, ਇਹ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ? ਸੋ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਇਮੀਡੀਏਟਲੀ ਸਖਤ ਐਕਸ਼ਨ ਹੋਣਾ ਚਾਹੀਦਾ ਔਰ ਇਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਸਰਕਾਰ ਜ਼ਿੰਮੇਵਾਰੀ ਲਵੇ। ਜਿਹੜੇ ਲੋਕ ਸਵੇਰੇ 7 ਵਜੇ ਵੀ ਇਹਨਾਂ ਦੀ ਰੈਕੀ ਕਰ ਰਹੇ ਨੇ, 8 ਵਜੇ ਵੀ ਕਰ ਰਹੇ ਨੇ, ਅੱਗੇ ਇਹਨਾਂ ਦੀ ਜ਼ਿੰਦਗੀ ਕਿੰਨੀ ਸੇਫ ਹੈ, ਇਹ ਆਪਾਂ ਤੁਸੀਂ ਆਪ ਅੰਦਾਜ਼ਾ ਲਾ ਲਓ। ਵਪਾਰੀ ਉਹ ਪਰੇਸ਼ਾਨ, ਐਕਸਟੋਰਸ਼ਨ ਹੋਈਆਂ ਨੇ ਸ਼ਹਿਰਾਂ ਦੇ ਵਿੱਚੋਂ ਵਿਚਾਰੇ ਲੋਕਾਂ ਦੇ, ਮਤਲਬ ਤੁਸੀਂ ਇਹ ਸਮਝੋ ਕਿ ਕਿਸੇ ਨੇ ਨਾਮ ਨਹੀਂ ਦੱਸਿਆ ਵੀ ਨਹੀਂ ਕਿ ਵੀ ਐਕਸਟੋਰਸ਼ਨ ਦੇ ਚੁੱਕੇ ਹਾਂ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਅੰਮ੍ਰਿਤਸਰ ਸ਼ਹਿਰ ਵਾਸਤੇ, ਖੈਰ ਤੇ ਸਾਰੇ ਪੰਜਾਬ ਲਈ ਬਹੁਤ ਮਾੜੀਆਂ ਨੇ, ਜਿੱਥੇ ਸਾਡੇ ਕਰੀਬ 1.5 ਲੱਖ ਰੋਜ਼ ਯਾਤਰੀ ਆਉਂਦਾ ਆ, ਸਾਡੇ ਬੜੇ ਅਮਨ ਪਸੰਦ ਸ਼ਹਿਰੀ ਨੇ, ਉੱਥੋਂ ਜੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਤੇ ਲੋਕਾਂ ਦੇ ਮਨ ਦੇ ਵਿੱਚ ਵੀ ਦਹਿਸ਼ਤ ਪਾਉਂਦੀ ਹੈ, ਸਾਡੇ ਵਪਾਰਾਂ ਦੇ ਵਿੱਚ ਵੀ ਫਰਕ ਪੈਂਦਾ ਹੈ। ਉਗਰਾਹੀਆਂ ਕੀਤੀਆਂ ਗਈਆਂ, ਥ੍ਰੈਟ ਕਾਲ ਕੀਤੀਆਂ ਗਈਆਂ, ਬੜਾ ਲੰਬਾ ਪਿਛਲੇ 1 ਸਾਲ ਜੋ ਸੰਤਾਪ ਝੱਲਿਆ, 1.5 ਸਾਲ ਤੋਂ ਪੰਜਾਬ ਅੰਮ੍ਰਿਤਸਰ ਨੇ ਖਾਸ ਕਰਕੇ, ਬਹੁਤ ਲੋਕਾਂ ਨੇ ਆਪਣੇ ਡਰਦਿਆਂ ਪੁਲਿਸ ਨੂੰ ਨਹੀਂ ਦੱਸਿਆ। ਪਰ ਇਹ ਸਰਕਾਰ ਸੁੱਤੀ ਹੈ। ਸਰਕਾਰ ਇਸ਼ਤਿਹਾਰ ਲਾ ਕੇ ਕਹੀ ਜਾਂਦੀ ਸਭ ਕੁਝ ਅੱਛਾ ਹੈ, ਪਰ ਗਰਾਊਂਡ ਰਿਐਲਿਟੀ ਜਿਹੜੀ ਹੈ ਉਹ ਬਿਲਕੁਲ ਉਲਟ ਹੈ ਉਹਦੇ। ਸੋ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਇਮੀਡੀਏਟਲੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਔਰ ਸਰਕਾਰ, ਖਾਸ ਕਰ ਇਲੈਕਸ਼ਨ ਕਮਿਸ਼ਨ, ਇਹਦੇ 'ਚ ਇੰਟਰਵੀਨ ਕਰੇ ਕਿ ਇਹ ਜਿਹੇ ਹਾਲਾਤਾਂ ਦੇ ਵਿੱਚ ਸਿਕਿਉਰਿਟੀ ਵਾਪਸ ਕਿਉਂ ਲਈ ਗਈ ਹੈ। ਅੱਜ ਜੋ ਘਟਨਾ ਵਾਪਰੀ ਹੈ, ਇਹਦੇ ਤੇ ਇਲੈਕਸ਼ਨ ਕਮਿਸ਼ਨ ਵੀ ਇਹਦਾ ਨੋਟਿਸ ਜ਼ਰੂਰ ਲਵੇ।
ਮੈਂ ਅੱਜ ਸਵੇਰੇ ਆਪਣੇ ਘਰੋਂ ਰੂਟੀਨ ਦੇ ਮੁਤਾਬਕ, ਮੈਂ ਆਪਣੇ ਘਰੋਂ ਅੱਜ ਸਵੇਰੇ ਰੂਟੀਨ ਦੇ ਮੁਤਾਬਕ 7:15 ਵਜੇ, 7:20 ਦੇ ਉੱਤੇ ਰੂਟੀਨ 'ਚ ਮੈਂ ਮੰਦਰ ਜਾਂਦਾ, ਮੈਂ ਗੋਪਾਲ ਮੰਦਰ ਆਪਣੀ ਵਾਈਫ ਦੇ ਨਾਲ ਨਿਕਲ ਗਿਆ ਸੀ। ਉੱਥੋਂ ਮੈਂ ਨਿਕਲਿਆ 7:45 ਵਜੇ, ਮੈਂ ਕਰਕੇ ਮੱਥਾ ਟੇਕ ਕੇ ਤੇ ਮੈਂ ਆਪਣੇ ਹੋਟਲ ਇੱਥੇ ਜੋਤ ਜਗਾਉਣ ਆਇਆ। ਇੱਥੋਂ ਮੈਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਜਦੋਂ ਮੈਂ ਨਾਲ ਦੇ ਕਸ਼ਮੀਰ ਐਵਨਿਊ ਵਾਲੀ ਗਲੀ 'ਚ ਮੋੜਿਆ ਫੋਰੈਸਟ ਸਕੂਲ ਦੀ, ਤੇ ਅਨਨੋਨ ਦੋ ਬੰਦੇ ਆ, ਇੱਕਦਮ ਹੀ ਮੇਰੀ ਗੱਡੀ ਦੇ ਅੱਗੇ ਆ ਕੇ ਉਹਨਾਂ ਨੇ ਗੱਡੀ ਲਗਾਈ ਹੈ ਤੇ ਫਾਇਰਿੰਗ ਸ਼ੁਰੂ ਕਰਤੀ ਆ। ਮੈਂ ਤੇ ਮੇਰੀ ਮਿਸਿਸ ਹੀ ਬੜੀ ਮੁਸ਼ਕਲ ਨਾਲ ਥੱਲੇ ਹੋ ਕੇ ਆਪਣੀ ਜਾਨ ਬਚਾਈ, ਜਿਹੜੀ ਕਿ ਮੇਰੀ ਮਿਸਿਸ ਦੇ ਕੁਛ ਕੁ ਕੱਚ ਵੱਜੇ ਵੀ ਆ, ਪਰ ਉੱਦਾਂ ਬਚਾਅ ਹੋ ਗਿਆ। ਗਨ ਸ਼ੋਟ ਫਾਇਰਿੰਗ ਦੇ ਵਿੱਚ ਸਾਨੂੰ ਦੋਨਾਂ ਨੂੰ ਕੁਛ ਨਹੀਂ ਹੋਇਆ।
ਸਿੱਧੂ ਸਾਹਿਬ, ਤੁਸੀਂ ਇਹ
ਆਖਿਰ ਇਸ ਦੇ ਪਿੱਛੇ ਵਜ੍ਹਾ ਕੀ ਹੈ? ਪਹਿਲਾਂ ਵੀ ਤੁਹਾਡੇ ਤੇ ਹਮਲਾ ਹੋਇਆ ਸੀ, ਤੁਸੀਂ ਉਸ ਵੇਲੇ ਅਨਿਲ ਜੋਸ਼ੀ ਦਾ ਨਾਮ ਲੈਂਦੇ ਸੀ, ਹੁਣ ਤੁਹਾਨੂੰ ਕੀ ਲੱਗਦਾ ਵਾ?
ਨਹੀਂ, ਪਹਿਲੇ ਜਿਸ ਵੇਲੇ ਮੇਰੇ 'ਤੇ ਹਮਲਾ ਹੋਇਆ ਸੀ, ਉਸ ਵੇਲੇ ਮੇਰਾ ਅਨਿਲ ਜੋਸ਼ੀ ਕੈਬਨਿਟ ਮੰਤਰੀ ਜਿਹੜਾ, ਉਹਨਾਂ ਨਾਲ ਡਿਸਪਿਊਟ ਚੱਲਦਾ ਸੀ। ਸਟਿਲ ਅੱਜ ਵੀ ਮੇਰਾ ਉਹ ਚੱਲ ਰਿਹਾ, ਸੁਪਰੀਮ ਕੋਰਟ 'ਚ ਮੈਟਰ ਚੱਲ ਰਿਹਾ। ਸੁਪਰੀਮ ਕੋਰਟ ਨੇ ਇਹਦੇ ਵਿੱਚ ਨੋਟਿਸ ਆਫ ਮੋਸ਼ਨ ਕੀਤਾ ਹੋਇਆ, ਮੇਰਾ ਥੱਲੇ ਵਾਲਾ ਟਰਾਇਲ ਵੀ ਸਟੇ ਕੀਤਾ ਹੋਇਆ ਅਤੇ ਉਹਦੇ ਵਿੱਚ ਅਨਿਲ ਜੋਸ਼ੀ ਪੇਸ਼ ਵੀ ਹੋ ਚੁੱਕੇ ਸੁਪਰੀਮ ਕੋਰਟ ਦੇ ਵਿੱਚ। ਪਰ ਮੈਂ ਹੁਣ ਇਸ ਵੇਲੇ ਤੇ ਮੈਟਰ ਆਫ ਇਨਵੈਸਟੀਗੇਸ਼ਨ ਆ, ਮੈਂ ਅਨਿਲ ਜੋਸ਼ੀ ਦਾ ਨਾਂ ਕਿੱਦਾਂ ਲੈ ਦਾਂਗਾ? ਮੈਂ ਕਿਸੇ ਦਾ ਵੀ ਨਾਂ ਨਹੀਂ ਲੈਣਾ।
ਨਹੀਂ, ਤੁਸੀਂ ਹੁਣ ਪਿੱਛੇ ਜੇ ਦੋ ਅਧਿਕਾਰੀਆਂ ਦਾ, ਪੁਲਿਸ ਅਧਿਕਾਰੀਆਂ ਦਾ ਨਾਮ ਵੀ ਲਿਆ ਸੀ, ਉਹਨਾਂ ਦੇ ਤੁਸੀਂ ਲੈਟਰ ਵੀ ਲਿਖੀ ਸੀ। ਕੀ ਤੁਸੀਂ ਸਮਝਦੇ ਹੋ ਵੀ ਉਹ ਅਧਿਕਾਰੀਆਂ ਦਾ ਇਨਫਲੂਐਂਸ ਹੋ ਸਕਦਾ?
ਨਹੀਂ, ਪਿੱਛੇ ਮੈਂ ਜਿਹੜੇ ਅਧਿਕਾਰੀਆਂ ਦਾ ਨਾਂ ਲਿਆ ਸੀ, ਮੈਂ ਮੇਰਾ ਔਰ ਵਿੱਚ ਪਰਸਨਲੀ ਮੈਂ ਆਪਣੇ ਤੌਰ 'ਤੇ ਨਹੀਂ ਲਿਆ। ਉਹ ਸਾਡੇ ਅੰਮ੍ਰਿਤਸਰ ਨੋਰਥ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਜੀ ਆ, ਉਹਨਾਂ ਨੇ ਕਿਹਾ ਸੀ ਅੰਮ੍ਰਿਤਸਰ ਦੇ ਵਿੱਚ ਦੋ ਅਧਿਕਾਰੀ ਨਸ਼ਾ ਵਿਕਾਉਂਦੇ ਨੇ, ਉਹ ਅੰਮ੍ਰਿਤਸਰ ਨੋਰਥ ਦਾ ਐਸਪੀ ਅਤੇ ਡੀਐਸਪੀ ਹੈ। ਮੈਂ ਉਹਦੇ 'ਤੇ ਕੰਪਲੇਂਟ ਜ਼ਰੂਰ ਦਿੱਤੀ ਸੀ ਕਿ ਜਿਹੜੇ ਕੁੰਵਰ ਵਿਜੇ ਪ੍ਰਤਾਪ ਜੀ ਕਹਿ ਰਹੇ ਆ ਕਿਹੜੇ ਅਧਿਕਾਰੀ ਨਸ਼ਾ ਵਿਕਾਉਂਦੇ ਆ, ਉਹਨਾਂ ਦੇ ਉੱਤੇ ਆਪਾਂ ਨੂੰ ਐਕਸ਼ਨ ਲੈਣਾ ਚਾਹੀਦਾ, ਕੁੰਵਰ ਵਿਜੇ ਪ੍ਰਤਾਪ ਦੀ ਸਟੇਟਮੈਂਟ ਲੈ ਕੇ ਪਰਚਾ ਦਰਜ ਕਰਨਾ ਚਾਹੀਦਾ। ਉਹ ਮੈਂ 28 ਤਰੀਕ ਨੂੰ, 28/4 ਨੂੰ ਉਹਦੇ 'ਤੇ ਮੈਂ ਇੱਕ ਐਪਲੀਕੇਸ਼ਨ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਐਸਐਚਓ ਮਜੀਠਾ ਰੋਡ ਨੂੰ ਦਿੱਤੀ ਸੀ, ਜੋ ਕਿ ਸੀਆਰਪੀਸੀ ਕਹਿੰਦੀ ਹੈ ਕਿ ਸਾਨੂੰ ਉਹ ਐਪਲੀਕੇਸ਼ਨ ਕਿਸੇ ਨੂੰ ਕਿਸੇ ਦੇ ਖਿਲਾਫ ਵੀ ਦੇਣੀ ਉਹ ਥਾਣੇ 'ਚ ਅਤੇ ਕਮਿਸ਼ਨਰ ਨੂੰ ਦਿਓ। ਉਹ ਮੈਂ ਦੇ ਦਿੱਤੀ ਸੀ। ਉਸ ਤੋਂ ਬਾਅਦ ਟਿਲ ਡੇਟ ਅੱਜ ਤੱਕ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਇੰਨੇ ਇੰਨੇ ਦਿਨਾਂ ਦੇ ਵਿੱਚ ਕੋਈ ਇੰਸੀਡੈਂਸ ਹੋਇਆ ਹੋਵੇ, ਕੋਈ ਤੁਹਾਨੂੰ ਥ੍ਰੈਟ ਕਾਲ ਆਇਆ ਹੋਵੇ ਜਾਂ ਕੋਈ ਤੁਹਾਡਾ ਕੋਈ ਕਿਸੇ ਨਾਲ ਕੋਈ ਕਹਾ ਸੁਣੀ ਹੋਈ ਹੋਵੇ ਜਾਂ ਕੋਈ ਅਦਾਲਤ 'ਚ ਇਹੋ ਜਿਹਾ ਕੇਸ?
ਕਿਸੇ ਨੇ ਅੰਦੇਸ਼ਾ ਹੋਵੇ ਤੁਹਾਨੂੰ,
ਹਾਂ,
ਦੇਖੋ, ਇੱਕ ਗੱਲ ਜ਼ਰੂਰ ਹੋਈ ਕਿ 28 ਤਰੀਕ ਨੂੰ ਮੈਂ ਇਹ ਐਪਲੀਕੇਸ਼ਨ ਦਿੱਤੀ ਸੀ ਅਤੇ 30 ਤਰੀਕ ਨੂੰ ਮੇਰੀ ਇਹਨਾਂ ਨੇ ਸਿਕਿਉਰਿਟੀ ਵਿਡਰਾਅ ਕਰ ਲਈ ਸੀ, ਜਿਹੜੀ ਕਿ ਮੈਨੂੰ Honourable Punjab and Haryana High Court ਨੇ ਮੈਨੂੰ ਦਿੱਤੀ ਹੋਈ ਸੀ।
ਸ਼ੱਕ ਸ਼ੱਕ।
ਵਿਦਆਊਟ ਐਨੀ ਰੀਜ਼ਨ ਮੇਰੀ ਸਿਕਿਉਰਿਟੀ ਵਿਡਰਾਅ ਕਰ ਲਈ। ਮੇਰੇ ਕੇਸ ਦੇ ਵਿੱਚ ਜਿਹੜਾ ਇੰਜਰਡ ਵਿਟਨੈਸ ਹੈ, ਉਹਦੀ ਸਿਕਿਉਰਿਟੀ ਐਜ਼ it is ਸੀ, ਬਾਕੀ ਕਿਸੇ ਦੀ ਸਿਕਿਉਰਿਟੀ ਨੂੰ ਨਹੀਂ ਛੇੜਿਆ ਗਿਆ, ਸਿਰਫ ਮੇਰੇ ਸਿਕਿਉਰਿਟੀ ਨੂੰ ਵਿਡਰਾਅ ਕੀਤਾ ਗਿਆ।
ਤੁਹਾਡੇ ਕੋਲ ਕਿੰਨੇ ਗਨਮੈਨ ਸੀ ਤੇ ਕਿੰਨੇ ਰਹਿ ਗਏ?
ਮੇਰੇ ਕੋਲ 5 ਸਿਕਿਉਰਿਟੀ ਗਾਰਡ ਸੀ, ਮੇਰੇ 4 ਇਹਨਾਂ ਨੇ ਪਿਛਲੀ 30 ਤਰੀਕ ਨੂੰ ਵਿਡਰਾਅ ਕਰ ਲਏ ਸੀ Without any notice.
ਤੇ ਚਾਰ ਵਿਡਰਾ ਕੀਤੇ ਗਏ without any notice.
ਉਸ ਦੇ ਉੱਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਅਤੇ ਏਡੀਜੀਪੀ ਡੀਜੀਪੀ ਸਾਹਿਬ ਨੂੰ ਇਹ ਕੰਪਲੇਂਟ ਦਿੱਤੀ ਸੀ ਕਿ ਮੇਰੀ ਸਿਕਿਉਰਿਟੀ ਜਿਹੜੀ ਇਸ ਵੇਲੇ ਮੇਰੇ ਮੈਟਰ ਸੁਪਰੀਮ ਕੋਰਟ 'ਚ ਚੱਲ ਰਹੇ ਆ, ਜਿਹਦੇ ਕਰਕੇ ਮੈਨੂੰ ਸਿਕਿਉਰਿਟੀ ਦਿੱਤੀ ਗਈ ਆ, ਉਹ ਮੈਟਰ ਐਜ਼ it is ਚੱਲ ਰਿਹਾ, ਮੇਰੀ ਸਿਕਿਉਰਿਟੀ ਇਸ ਵੇਲੇ ਵਿਡਰਾਅ ਨਾ ਕੀਤੀ ਜਾਏ। ਪਰ ਉਹ ਮੇਰੀ ਮੈਟਰ ਸਟਿਲ ਪੈਂਡਿੰਗ ਹੈ ਅਤੇ ਉਹਦੇ ਬਾਅਦ 'ਚੋਂ ਮੈਂ Honourable Punjab and Haryana High Court ਦੇ ਵਿੱਚ ਕ੍ਰਿਮੀਨਲ ਰਿਟ ਪਟੀਸ਼ਨ ਫਾਈਲ ਕੀਤੀ ਸੀ, ਜਿਹਦੇ 'ਚ ਨੋਟਿਸ ਆਫ ਮੋਸ਼ਨ ਹੋ ਚੁੱਕਾ ਕਿ ਮੇਰੀ ਸਿਕਿਉਰਿਟੀ ਕਿਉਂ ਵਿਡਰਾਅ ਕੀਤੀ ਗਈ ਹੈ।
ਉਹਦਾ ਜਵਾਬ ਆਇਆ? ਹੁਣ ਨੈਕਸਟ ਤੁਸੀਂ ਇਸ ਤੋਂ ਬਾਅਦ ਕੀ ਸਟੈਪ ਲਿਆ ਹੁਣ ਤੱਕ ਦਾ ਤੇ ਅੱਗੇ ਕੀ ਸਟੈਪ ਲੈਣਾ?
ਨਹੀਂ, ਮੇਰੀ ਸਿਕਿਉਰਿਟੀ ਵਿਡਰਾਅ ਹੋਈ, ਮੈਂ ਉਹਦੇ ਅਗੇਂਸਟ ਹਾਈ ਕੋਰਟ ਚਲਾ ਗਿਆ, ਹਾਈ ਕੋਰਟ ਨੇ ਨੋਟਿਸ ਆਫ ਮੋਸ਼ਨ ਕਰਤਾ। ਹੁਣ ਅੱਜ ਮੇਰੇ 'ਤੇ ਅਟੈਕ ਹੋਇਆ, ਮੈਂ ਤਾਂ ਪਹਿਲੇ ਤਾਂ ਇਹੋ ਹੀ ਚਾਹਾਂਗਾ ਮੈਟਰ ਇਨਵੈਸਟੀਗੇਟ ਹੋਏ, ਜਿਨ੍ਹਾਂ ਨੇ ਅਟੈਕ ਕੀਤਾ ਉਹ ਪਕੜੇ ਜਾਣ। ਮੈਂ ਕਿਸੇ ਦਾ ਨਾਂ ਲੈ ਕੇ ਇਸ ਕੇਸ ਨੂੰ ਕੰਪਲੀਕੇਟ ਨਹੀਂ ਕਰਨਾ ਕਿ ਮੇਰੇ 'ਤੇ ਅਟੈਕ ਫਲਾਣੇ ਨੇ ਕਰਾਤਾ, ਮੇਰੇ 'ਤੇ ਅਟੈਕ ਕਿਸੇ ਨੇ ਕਰਾਤਾ। ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਜੇ ਮੈਂ ਕਿਸੇ ਦਾ ਹਾਈ ਪ੍ਰੋਫਾਈਲ ਬੰਦੇ ਦਾ ਜਾਂ ਮੈਂ ਕਿਸੇ ਪੁਲਿਸ ਅਧਿਕਾਰੀ ਦਾ ਕਿਸੇ ਦਾ ਵੀ ਨਾਂ ਲਾਂਗਾ, ਇਹ ਇਨਵੈਸਟੀਗੇਸ਼ਨ ਇੱਥੇ ਹੀ ਰੁਕ ਜਾਣੀ ਹੈ।
ਪੁਲਿਸ ਦੀ ਕਾਰਵਾਈ ਤੋਂ ਕਿੰਨੇ ਸੈਟੀਸਫਾਈਡ ਹੋ? ਉਸ ਤੋਂ ਪਹਿਲਾਂ ਵੀ ਤੁਹਾਡੇ ਤੇ ਹਮਲਾ ਹੋਇਆ, ਉਦੋਂ ਦੀ ਗੱਲ ਕਰੀਏ ਤੇ ਹੁਣ ਦੀ ਕਿੰਨਾ ਸੈਟੀਸਫਾਈਡ?
ਦੇਖੋ, ਜੇ ਪੁਲਿਸ ਦੀ ਗੱਲ ਕਰਾਂ ਤਾਂ ਜਿੰਨੇ ਮੇਰੇ 'ਤੇ ਹਮਲੇ ਪਹਿਲੇ ਹੋਏ ਆ, ਸਿਰਫ ਇੱਕ ਹੀ ਟਰੇਸ ਹੋਇਆ, ਉਸ ਤੋਂ ਇਲਾਵਾ ਕੋਈ ਵੀ ਹਮਲਾ ਮੇਰਾ ਟਰੇਸ ਨਹੀਂ ਹੋਇਆ।
ਜੇ ਮੇਰੇ ਤੇ ਐਸਿਡ ਦਾ ਅਟੈਕ ਹੋਇਆ ਸੀ, ਉਹ ਵੀ ਅਨਟਰੇਸ ਹੋਇਆ। ਜੇ ਮੇਰੇ ਨਾਲ ਸਿਕਿਉਰਿਟੀ ਦੇ ਵਿੱਚ ਮੇਰੇ ਤੇ ਗੋਲੀਆਂ ਚੱਲੀਆਂ, ਉਹ ਵੀ ਮੈਟਰ ਅੱਜ ਤੱਕ ਅਨਟਰੇਸ ਹੈ। ਜੇ ਉਸ ਤੋਂ ਬਾਅਦ ਮੈਨੂੰ ਤੇ ਮੇਰੇ ਪਰਿਵਾਰ ਨੂੰ ਥ੍ਰੈਟ ਲੈਟਰਸ ਆਈਆਂ, ਕਈ ਇਹੋ ਜਿਹੀਆਂ ਕਾਲਸ ਆਈਆਂ, ਜਿਹੜੇ ਰਿਗਾਰਡਿੰਗ ਮੈਂ ਕਮਿਸ਼ਨਰ ਆਫ ਪੁਲਿਸ ਨੂੰ ਕੰਪਲੇਂਟ ਵੀ ਕੀਤੀ, ਉਹ ਸਾਰੀਆਂ ਐਜ਼ it is ਹੀ ਆ, ਆਲ ਇਨ ਵੇਨ ਆ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਕਿੰਨੀਆਂ ਕੰਪਲੇਂਟਸ ਹੈ ਭਾਜੀ ਜਿਹੜੀਆਂ ਤੁਹਾਡੀਆਂ ਅਜੇ ਤੱਕ, ਜਿਹਨਾਂ ਤੇ ਅਨਟ੍ਰੇਸਡ ਹੈ ਜਾਂ ਕੋਈ ਕਾਰਵਾਈ ਨਹੀਂ ਹੋਈ?
ਜਿਹੜੀਆਂ ਮੇਰੀਆਂ ਤਿੰਨ FIR ਹੈਗੀਆਂ ਜਿਹੜੀਆਂ ਅਨਟਰੇਸ ਹੈਗੀਆਂ, ਇੱਕ ਅੰਡਰ ਸੈਕਸ਼ਨ 307 ਹੈ ਅਟੈਂਪਟ ਟੂ ਮਰਡਰ, ਦੂਜੀ ਹੈਗੀ ਹੈ 326 ਜਿਹਦੇ ਵਿੱਚ ਮੇਰੇ ਤੇ ਐਸਿਡ ਦਾ ਅਟੈਕ ਹੋਇਆ ਸੀ, ਇੱਕ ਹੈਗੀ ਆ 336 ਦੀ, ਜਦ ਕਿ ਮੇਰੇ ਹੋਟਲ ਦੇ ਵਿੱਚ ਮੈਂ ਤੇ ਸੰਦੀਪ ਗੌਰ ਸੀ ਬੈਠੇ ਸੀ ਤੇ ਸਾਨੂੰ ਗੋਲੀਆਂ ਮਾਰੀਆਂ ਸੀ ਤੇ ਉਹ ਸਾਡੇ ਇਹਨਾਂ ਨੇ ਇੱਕ ਸਟਰੀਟ ਵੈਂਡਰ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਸੀ।
ਤੁਸੀਂ ਲਾਅ ਐਂਡ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ ਲੋਕ ਸਭਾ ਦੇ ਚੁਣਾਵਾਂ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ? ਕੀ ਤੁਸੀਂ ਸਮਝਦੇ ਹੋ ਦੂਜੀ ਪਾਰਟੀ ਦਾ ਹੋ ਸਕਦਾ ਜਾਂ ਕਿਸ ਤਰ੍ਹਾਂ ਦਾ ਤੁਸੀਂ ਤੁਹਾਡਾ ਅੰਦੇਸ਼ਾ ਕੀ ਹੈ?
ਦੇਖੋ, ਲਾਅ ਐਂਡ ਆਰਡਰ ਦੇ ਉੱਤੇ MP ਸਾਹਿਬ ਜ਼ਿਆਦਾ ਵਧੀਆ ਦੱਸ ਸਕਦੇ ਨੇ। ਮੈਂ ਤਾਂ ਇੱਕ ਰੂਟੀਨ ਦੇ ਵਿੱਚ ਐਡਵੋਕੇਟ ਹਾਂ ਤੇ ਮੈਂ ਵਕਾਲਤ ਕਰਦਾ ਤੇ ਕੋਰਟ ਦੇ ਕੰਮ ਕਰਦਾ ਜਾਂ ਕਾਂਗਰਸ ਵਾਸਤੇ ਕੰਮ ਕਰਦਾ। ਇਸ ਤੋਂ
ਵਿਨੀਤ ਜੀ, ਹੁਣੇ ਐਂਟਰ ਹੋ ਰਹੇ ਸੀ ਨਾ, ਤੁਹਾਡੇ ਭਾਈ ਸਾਹਿਬ ਮਿਲੇ ਛੋਟੇ ਬਾਹਰ, ਕਹਿੰਦੇ ਤੁਸੀਂ ਵੀ ਇੱਕ ਫੇਕ ਪ੍ਰੈਸ ਕਾਨਫਰੰਸ ਕਵਰ ਕਰਨ ਆ ਗਏ ਹੋ। ਮੈਂ ਸਮਝ ਨਹੀਂ ਪਾਇਆ ਉਹਨਾਂ ਦੀ ਗੱਲ। ਕਹਿੰਦੇ ਵੀ ਜਦੋਂ ਉਹਨਾਂ ਦੀ ਸਿਕਿਉਰਿਟੀ ਵਿਡਰਾਅ ਹੋਣੀ ਹੁੰਦੀ ਹੈ ਜਾਂ ਗੋਲੀ ਚੱਲ ਜਾਂਦੀ ਇਹਨਾਂ ਦੇ ਉੱਤੇ ਜਾਂ ਕੋਈ ਹੋਰ ਇਨਸੀਡੈਂਟ ਹੋ ਜਾਂਦਾ ਜੀ।
ਪਹਿਲੇ ਵੀ ਜਦੋਂ ਤੁਸੀਂ ਅੰਮ੍ਰਿਤਪਾਲ ਸਿੰਘ ਹੋਣਾ ਦਾ ਨਾਂ ਲਿਆ ਸੀ, ਉਦੋਂ ਵੀ ਆਏ ਸੀਗੇ ਉਹ ਭਾਈ ਸਾਹਿਬ ਨੇ ਉਹਨਾਂ ਦਾ।
ਕਹਿੰਦੇ ਜਦੋਂ ਜਿਨ੍ਹਾਂ ਦੀ ਸਿਕਿਉਰਿਟੀ ਜਦੋਂ ਵਿਡਰਾਅ ਹੋਣੀ ਹੁੰਦੀ ਹੈ ਨਾ, ਕਹਿੰਦੇ ਜਾਂ ਇਹਨਾਂ ਤੇ ਗੋਲੀ ਚੱਲ ਜਾਂਦੀ ਹੈ ਜਾਂ ਕੋਈ ਹੋਰ ਇਨਸੀਡੈਂਟ ਕਰਾ ਦਿੰਦੇ ਆ।
ਭਾਜੀ ਫਿਰ ਤੁਸੀਂ ਉਹਨਾਂ ਦੀ ਇੰਟਰਵਿਊ ਲੈ ਲਓ, ਮੈਂ ਉਹਦੇ ਬਾਰੇ ਮੈਂ ਉਹਨਾਂ ਦੇਖੋ ਮੇਰੇ
ਨਹੀਂ ਨਹੀਂ, ਇੰਟਰਵਿਊ ਨਹੀਂ, ਮੈਂ ਸਵਾਲ ਪੁੱਛਿਆ ਤੁਹਾਨੂੰ। ਤੁਹਾਡੇ ਇੱਥੇ ਬਾਹਰ ਮੈਨੂੰ ਮਿਲੇ, ਮੈਂ ਤਾਂ ਕੋਈ ਘਰ ਗਿਆ ਨਹੀਂ ਉਹਨਾਂ ਦੇ। ਮੈਂ ਤਾਂ ਸਿੰਪਲ ਤੁਹਾਨੂੰ ਸਵਾਲ ਵਿਨੀਤ ਜੀ ਨੂੰ ਪੁੱਛਿਆ।
ਭੰਡਾਰੀ ਸਾਹਿਬ, ਮੈਂ ਇਹ ਦੇਖੋ ਮੈਂ ਜਵਾਬ ਦੇ ਰਿਹਾ ਨਾ, ਜਵਾਬ ਦੇ ਰਿਹਾ।
ਕਹਿੰਦਾ ਵਿਨੀਤ ਜੀ ਤੁਸੀਂ ਇਹ ਸਰ ਇਹ ਤੁਸੀਂ ਕਹਿ ਰਹੇ, ਤੁਸੀਂ ਕਿਹਾ ਉਹਨਾਂ ਨੂੰ ਪੁੱਛ ਲਓ।
ਮੈਂ ਕਿਹਾ ਜਵਾਬ
ਮੈਂ ਤਾਂ ਐਂਟਰ ਹੋਇਆ, ਉਹਨਾਂ ਨੂੰ ਮਿਲ ਪਿਆ।
ਦੇਖੋ ਭੰਡਾਰੀ ਸਾਹਿਬ, ਮੇਰਾ ਫੈਮਿਲੀ ਡਿਸਪਿਊਟ ਚੱਲ ਰਿਹਾ, ਸਿਵਲ ਡਿਸਪਿਊਟ ਆ, ਨਾ ਕਿ ਕ੍ਰਿਮੀਨਲ ਡਿਸਪਿਊਟ ਆ ਕੋਈ। ਹਰ ਘਰ ਦੇ ਵਿੱਚ ਫੈਮਿਲੀ ਡਿਸਪਿਊਟ ਹੁੰਦਾ, ਤੁਹਾਡਾ ਤੁਹਾਡੇ ਬ੍ਰਦਰ ਨਾਲ ਹੈਗਾ ਹੋਏਗਾ ਨਾ, ਤੁਹਾਡੇ ਬ੍ਰਦਰ ਦੇ ਉੱਤੇ ਤੁਸੀਂ FIR, ਉਹ ਬ੍ਰਦਰ ਮੇਰੀ ਗੱਲ ਸੁਣ ਲਓ, ਤੁਹਾਡਾ ਆਪਣੇ ਪਰਿਵਾਰ 'ਚ ਵੀ ਡਿਸਪਿਊਟ ਚੱਲ ਰਿਹਾ।
ਮੇਰੇ ਬ੍ਰਦਰ ਨੇ ਇਹ ਨਹੀਂ ਕਿਹਾ ਵੀ ਮੈਂ ਫੇਕ ਕੰਮ ਕਰ ਰਿਹਾ।
ਮੈਂ ਉਸ ਗੱਲ ਨੂੰ ਲਿਆ ਕੇ ਸਿਵਲ ਡਿਸਪਿਊਟ ਨੂੰ ਇਸ ਨੂੰ ਕੰਟਰੋਵਰਸੀ 'ਚ ਨਹੀਂ ਲਿਆਉਣਾ ਚਾਹੁੰਦਾ। ਜੇ ਮੇਰੀ ਸਿਕਿਉਰਿਟੀ ਵਿਡਰਾ ਹੋਈ ਹੈ, ਇੱਕ ਮਹੀਨਾ ਪਹਿਲੇ ਹੋਈ ਹੈ, ਉਹਦੇ ਰਿਗਾਰਡਿੰਗ ਮੈਂ ਹਾਈ ਕੋਰਟ ਜਾ ਚੁੱਕਾ, ਹਾਈ ਕੋਰਟ ਉਹਦੇ ਵਿੱਚ ਨੋਟਿਸ ਆਫ ਮੋਸ਼ਨ ਕਰ ਚੁੱਕਾ। ਹੁਣ ਕੋਈ ਕੀ ਕਹਿੰਦਾ, ਮੈਂ ਉਹਦਾ ਨਾਂ ਤਾਂ ਨਹੀਂ ਲੈ ਰਿਹਾ, ਮੈਂ ਤਾਂ ਮੈਟਰ ਨੂੰ ਕਹਿ ਰਿਹਾ ਇਨਵੈਸਟੀਗੇਟ ਕਰੋ।
ਦੇਖੋ, ਅੱਜ ਜਿਹੜਾ ਵਨੀਤ ਮਹਾਜਨ ਦੇ ਉੱਤੇ ਹਮਲਾ ਹੋਇਆ, ਅੱਜ ਉਹ ਤੇ ਉਹਦੀ ਵਾਈਫ ਆ ਰਹੇ ਸੀ ਮੰਦਰ ਤੋਂ, ਗੋਪਾਲ ਮੰਦਰ ਸਵੇਰੇ ਪਰਮਾਤਮਾ ਦੇ ਘਰ ਨਤਮਸਤਕ ਹੋਣ ਤੋਂ ਬਾਅਦ ਉਹਨਾਂ ਨੇ ਜੋਤ ਜਗਾਈ ਆਪਣੇ ਆਸ਼ੀਰਵਾਦ ਹੋਟਲ ਜਿਹੜਾ ਉਹਨਾਂ ਦਾ, ਔਰ ਵਾਪਸ ਜਾ ਰਹੇ, 7:45 ਦਾ ਟਾਈਮ ਹੈ, ਨਾਲ ਹੀ ਉਹਦੀ ਗਲੀ ਹੈ, ਕਸ਼ਮੀਰ ਐਵਨਿਊ ਨੂੰ ਮੁੜਦੇ ਆ, ਸਾਹਮਣੇ ਤੋਂ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਔਰ ਤੁਸੀਂ ਗੱਡੀ 'ਚ ਵੇਖੋ 7-8 ਫਾਇਰ ਲੱਗੇ ਨੇ ਔਰ ਕੁਦਰਤੀ ਚਲੋ ਰੱਬ ਵੱਲੋਂ ਬਚ ਗਏ ਨੇ। ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ। ਤੁਸੀਂ ਵੇਖੋ, ਜਿਹੜੇ ਲੋਕ ਅਜੇ ਖੌਫ ਨਹੀਂ ਖਾਂਦੇ ਇਲੈਕਸ਼ਨ ਦੇ ਵਿੱਚ, ਇਲੈਕਸ਼ਨ ਦਾ ਰਾਜ ਹੋਵੇ, ਇਲੈਕਸ਼ਨ ਕਮਿਸ਼ਨ ਦਾ ਚੋਣ ਜਾਬਤਾ ਲੱਗਾ ਹੋਵੇ ਔਰ ਥਾਂ ਥਾਂ 'ਤੇ ਫੋਰਸ ਲੱਗੀ ਹੈ, ਇਹਦੇ ਵਿੱਚ ਵੀ ਜੇ ਲੋਕਾਂ ਨੂੰ ਖੌਫ ਨਹੀਂ ਹੈਗਾ, ਸਰਕਾਰ ਦਾ 100% ਫੇਲੀਅਰ ਹੈ। 2 ਸਾਲ ਹੋ ਜਾਣੇ ਕੱਲ੍ਹ ਸਿੱਧੂ ਮੂਸੇਵਾਲੇ ਦੇ ਜਿਹੜਾ ਕਤਲ ਹੋਇਆ ਹੈ ਔਰ ਇੰਨਾ ਵੱਡਾ ਕਤਲ ਹੋਇਆ ਕਿ ਅੱਜ ਸਾਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ। ਉਹਨਾਂ ਦੇ ਜਿਹੜੇ ਜਿਹੜੇ ਲੋਕ ਦੋਸ਼ੀ ਨੇ ਉਹਦੇ ਵਿੱਚ, ਜਿਨ੍ਹਾਂ ਦੇ ਕੇਸ ਚੱਲ ਰਿਹਾ, ਉਹਨਾਂ ਦੇ ਵੀਡੀਓ ਸ਼ਰੇਆਮ ਆ ਰਹੀਆਂ ਨੇ, ਕਿਸੇ ਨੂੰ ਪਤਾ ਨਹੀਂ ਕਿਹੜੀ ਕਿਹੜੀ। ਸਾਰਾ ਲਾਅ ਐਂਡ ਆਰਡਰ ਦਾ ਬਹੁਤ ਵੱਡਾ ਫੇਲੀਅਰ ਹੈ ਆਮ ਆਦਮੀ ਪਾਰਟੀ ਦਾ। ਮੁੱਖ ਮੰਤਰੀ ਸਾਹਿਬ ਜਿਹੜੇ ਇਸ਼ਤਿਹਾਰ ਦੇ ਕੇ ਆਪਣੀ ਵਾਹ ਵਾਹ ਖੱਟਦੇ ਨੇ, ਮੈਂ ਕਹਿਣਾ ਚਾਹੁੰਦਾ ਧਰਾਤਲ ਦੇ ਉੱਤਰ ਕੇ ਵੇਖੋ ਸਥਿਤੀ ਕੀ ਹੈ। ਤੁਸੀਂ ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਬੰਦਾ ਵੀ ਸ਼ਾਮ ਨੂੰ ਕੋਈ ਧੀ ਭੈਣ ਬਾਹਰ ਨਿਕਲੋ ਹਿਚਕਿਚਾਉਂਦੇ ਨੇ। ਪਿੰਡਾਂ ਦੇ ਵਿੱਚ ਜਾ ਕੇ ਵੇਖ ਲਓ, ਸ਼ਰੇਆਮ ਦਿਨੇ ਲੋਕਾਂ ਦੀਆਂ, ਬਜ਼ੁਰਗਾਂ ਦੀਆਂ, ਕੋਈ ਇਕੱਲੇ ਜਾ ਰਿਹਾ ਉਹਦੀ ਵਾਲੀ ਕੋਈ ਚੇਨੀ ਖੋਹ ਲਈ, ਕਦੀ ਕਦੇ ਥ੍ਰੈਟ ਕਰਕੇ, ਕਦੇ ਪਿਸਟਲ ਵਿਖਾ ਕੇ, ਕਦੇ ਮਤਲਬ ਤੁਸੀਂ ਜਿਹੜੇ ਛੋਟੀਆਂ ਆਬਾਦੀਆਂ ਉਹਨਾਂ 'ਚ ਵੀ ਹਰ ਥਾਂ ਦੇ ਉੱਤੇ ਅਮੀਰ ਜਿਹੜੇ ਮਤਲਬ ਪੌਸ਼ ਏਰੀਆ, ਹਰ ਥਾਂ ਦੇ ਉੱਤੇ ਇਹ ਚੀਜ਼ਾਂ ਲੁੱਟ ਦੀਆਂ ਵਾਰਦਾਤਾਂ ਵਧੀਆਂ ਨੇ, ਬੇਖੌਫ ਹੋਏ ਨੇ ਲੋਕ। ਤੇ ਜੇ ਇੰਨੇ ਹਥਿਆਰ ਅਵਲ ਦੇ ਇਹ ਬੰਦ ਹੈ ਸਾਰਾ ਕੁਝ ਤੁਹਾਡਾ ਜਿਹੜਾ ਸਰਕਾਰ ਮਤਲਬ ਹਥਿਆਰ ਜਮ੍ਹਾਂ ਨੇ ਤੇ ਗੈਰ ਕਾਨੂੰਨੀ ਹਥਿਆਰ ਹੈ, ਤੇ ਫਿਰ ਇਹਦਾ ਮਤਲਬ ਹੋਰ ਵੀ ਵੱਡਾ ਫੇਲੀਅਰ ਹੈ, ਇੰਟੈਲੀਜੈਂਸ ਦਾ ਫੇਲੀਅਰ ਹੈ ਮੁੱਖ ਮੰਤਰੀ ਦਾ। ਮੁੱਖ ਮੰਤਰੀ ਜਵਾਬ।